ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਬਲੌਗ 'ਚ। ਤੇ ਝੱਲੀਆਂ ਪਹੁੰਚ ਗਏ।
ਪਹੁੰਚ ਗਏ ਭਾਈ ਝੱਲੀਆਂ।
ਉੱਧਰ ਆਪਣਾ ਰੇਹ ਵਾਲਾ ਨਿਬੇੜਿਆ ਵਾ ਕੰਮ ਆਪਾਂ ਨੇ।
ਆਹੀ ਹੈ ਨਾ ਬਸ ਇੱਕ ਹੁਣ।
ਤੇ ਰੇਹ ਪਾਉਣ ਆਏ ਵੇ ਭਾਈ ਅੱਜ।
ਮੈਂ ਕੱਪੜੇ ਆ ਤੇਰੇ ਇਹਦੇ ਚ, ਕੱਪੜੇ ਭੁੱਲ ਆਇਆ ਆ। ਬਨੈਣ ਲੈ ਕਾਲੀ ਜੀ, ਕਾਲੀ ਹੋ ਜਾਣੀ ਲਾਲ ਜੀ।
ਕੱਲ ਵੀ ਤੇ ਇਹਦੇ ਨਾਲ ਪਾਇਆ ਮੈਂ।
ਇਹਦੇ ਨਾਲ ਕਾਹਨੂੰ ਪਾਉਂਦਾ ਹੁੰਦਾ, ਸਾਲਾ ਉਤਰਦਾ ਨਹੀਂ ਇਹ। ਮੈਂ ਦੂਈ ਚੱਕ ਕੇ ਲਿਆਇਆ ਤੇਰੀ ਆਹ। ਆਹ ਲਿਆਇਆ ਤੇ ਚੱਕ ਕੇ ਆ ਦੇ।
ਕੱਖ ਵਿੱਚ ਬਹੁਤ ਹੱਦ ਤੱਕ ਖਤਮ ਵੀ ਹੋ ਗਿਆ।
ਖਤਮ ਹੋ ਗਿਆ, ਆਹ ਨਹੀਂ ਹੋਇਆ ਪਹਾੜੀ ਜਿਹਾ ਕੱਖ ਬਾਈ। ਇਹ ਸਾਲਾ ਪਤਾ ਨਹੀਂ ਕਿਆ ਗੱਲ ਹੈ, ਇਹਨੂੰ ਕੱਖ ਨੂੰ ਰੇਹ ਕੇ ਇੱਕ ਨਾ ਕਹਿਣਾ ਵੀ ਇਹ ਕੱਖ ਨਹੀਂ ਮਰਦਾ। ਆਹ ਹੈ ਸਾਲਾ ਮਿੰਨੀ ਘਾਹ ਜਾ, ਕਿਆ ਕਹਿੰਦੇ ਸਾਲੇ ਨੂੰ, ਮਿੰਨੀ ਘਾਹ।
ਬਾਕੀ ਤਾਂ ਠੀਕ ਆ, ਸਾਫ਼ ਐਨ ਗੰਨਾ ਠੀਕ ਐਨ, ਓਕੇ ਆ।
ਠੀਕ ਆ, ਬੂਝੇ ਆ ਗਿਣਵੇਂ ਜੇ।
ਇਹਨਾਂ
ਇਹਨਾਂ ਦਾ ਸਮਾਂ ਤੇ ਪਹਿਲਾਂ ਹੀ ਚੱਕ ਦੇਵੇ ਇਹਨਾਂ ਨੂੰ, ਗਾਂਹ ਨੂੰ ਬੀਜਣਾ ਝੜੇ।
ਕੋਹਲੀ ਮਾਰ ਦੇਵੇ ਹੁਣ।
ਜਿੱਦਣ ਬੱਤ ਆ ਗਿਆ ਕੋਹਲੀ, ਕਿਹੜਾ ਕੋਹਲੀ ਫੜ ਲਓ, ਦੂਆ ਚੱਕ ਕੇ ਬਾਹਰ ਸਿੱਟੇ ਇਹਨੂੰ।
ਜਾਂ ਫਿਰ ਤੇ ਦੂਈ ਮਾਰ ਦਿੰਦੇ ਆ ਝਟਪਟ।
ਹੈ ਫਿਰ?
ਨੀਵਾਂ ਰੱਖ ਕੇ, ਹਾਂ।
ਝਟਪਟ ਨੇ ਫੇਰ ਹੀ ਨਾ ਤੁਰੇ ਨਾਲ ਝਟਪਟ ਨਾਲ।
ਹਾਂ।
ਇਹਨਾਂ ਦਾ ਹੈ ਕਿੰਨੇ ਯਾਰ, ਆਹ ਹੈ ਮਾੜਾ ਜਿਹਾ 2 ਕੁ ਵਿਸਵੇ। ਇੱਕ ਆ ਉੱਥੇ ਹੈ, 2 ਕੁ ਮਿੰਜਾਂ ਦੀ ਜਗ੍ਹਾ ਬਸ, ਇੰਨੀ ਕੁ ਹੈ। ਇੱਕ ਬੰਦਾ ਕੋਹਲੀ ਘੁਮਾਈ ਜਾਵੇ, ਇੱਕ ਚੱਕ ਬਾਹਰ ਸੁੱਟ ਦੇਵੇ ਬਸ। ਹੈ ਵੀ ਸੜਕ ਦੇ ਨਾਲ ਹੀ ਆ ਬਸ, ਉੱਧਰ ਨਹੀਂ ਹੈਗਾ ਜਮਾਂ ਹੀ। ਘੁੰਮ ਸਾਰੇ ਮੰਨ ਲਵੇ। ਦੇਖ ਕੇ ਜਿੱਥੇ ਹੋਇਆ।
ਝੋਲੀ ਜੀ ਪਾ ਕੇ ਘੁੰਮ ਜਾਵੇ।
ਘੰਟੇ ਦਾ ਕੰਮ ਇੱਕ ਦਾ।
ਬਈਆ ਰੱਖ ਦੇ ਵਿੱਚ।
1 ਘੰਟੇ ਦਾ ਕੰਮ ਆ ਘੁੰਮਣੇ ਦਾ। ਠੀਕ ਨਹੀਂ? ਹਲੇ ਹਲਾ ਪੈਰ ਕੱਟਦਾ ਵਿੱਚ ਬਹੁਤ।
ਹਾਂ। ਰੇਹ ਨੂੰ। ਉਹ ਪਾਣੀ ਨਹੀਂ ਤਾਂ ਲਾਇਆ ਹੋਇਆ?
ਪਾਣੀ ਤੇ ਲਾਇਆ ਹੋਇਆ ਤਾਂ ਪਾਣੀ 'ਚ ਗਿਰਦਾ ਇਹ ਜਦੇ। ਜਾਂ ਫਿਰ ਹੁਣ ਮਾੜਾ ਜਿਹਾ ਪੈਰ ਖੜੇ ਤੇ ਗਿਰਦਾ, ਹੁਣ ਦੇਖੀ ਤੂੰ 5-5, 6-6 ਕਿਲੋ ਮਿੱਟੀ ਲੱਗਣੀ ਪੈਰਾਂ ਨੂੰ।
ਫੇਰ ਹੁਣ?
ਹੁਣ ਕਿਆ, ਹੁਣ ਸਿੱਟਣਾ ਤਾਂ ਪੈਣਾ, ਹੁਣ ਕਿਆ, ਚੱਲ ਹੁਣ। ਦੇਖਣਾ ਕਿਆ ਹੁਣ। ਤੂੜੀ ਨਹੀਂ ਬਣਦੀ ਭਾਈ 5-7 ਦਿਨ ਦੀ, ਧੁੱਪ ਨਿਕਲੂਗੀ, 5 ਦਿਨ ਧੁੱਪ ਨਿਕਲੂਗੀ, ਐਨ ਕੜਾਕੇ ਦੀ ਆ ਵੀਰ, ਤਾਂ ਤੂੜੀ ਬਣੂਗੀ, ਨਹੀਂ ਨਹੀਂ ਬਣਨੀ।
ਹਾਂ।
ਹੈਨਾ?
ਸੁੱਕ ਕੇ ਖਰਾਬ ਹੋ ਗਈ।
ਖਰਾਬ ਨਹੀਂ ਹੋਈ, ਕਾਲਸ ਹੋ ਜਾਂਦੀ ਤੂੜੀ, ਪਰ ਕੁਛ ਨਹੀਂ।
ਕਾਲਸ ਹੋ ਤਾਂ ਗਈ ਹੁਣ।
ਕਾਲਸ ਜੀ ਹੋ ਗਈ ਨਹੀਂ ਇਹ ਬਾਈ, ਹੁਣ ਤੂੜੀ ਦੀ ਚਿੱਟੀ ਨਹੀਂ ਤੂੜੀ ਬਣਨੀ, ਬਣੂਗੀ ਮੰਦਮ ਜੀ, ਬਣ ਪੂਰੀ ਜਾਣੀ। ਧੁੱਪ ਨਿਕਲ ਆਈ ਜੇ। ਠੀਕ ਨਹੀਂ?
ਹਲੇ ਵੀ ਕਿਹੜਾ ਮੌਸਮ ਸਾਫ਼ ਹੈ, ਬੱਦਲ ਹੋਇਆ ਵਾ।
ਫੇਰ ਹੋਊਗਾ ਸਵੇਰੋਂ, ਮੈਨੂੰ ਆਇਆ ਤਾਂ ਵੀ ਸਾਲਾ ਹੁਣ ਸਾਫ਼ ਰਹੂਗਾ, ਫੇਰ ਬੱਦਲ ਆ ਗਿਆ ਕਿਧਰੇ ਤੇ। ਕੱਲ ਵਾਲੇ ਟਾਈਮ ਫੇਰ ਪੈਣ ਲੱਗੂਗਾ, ਦੇਖੀ ਤੂੰ ਇਹ।
ਦੁਪਹਿਰ ਜੇ ਨੂੰ, ਹਾਂ।
ਹਾਂ, ਕੱਲ ਨੂੰ ਫੇਰ ਪਊਗਾ, ਅੱਜ ਕੱਲ ਵਾਲੇ ਟਾਈਮ 1-1:30 ਵਜੇ। ਤੇ ਰੇਹ ਤਾਂ ਗਿਰ ਜੂਗਾ ਵਧੀਆ, ਪਹਿਲਾ ਛਿੱਟਾ ਲੱਗਣਾ ਜੇ ਹੁਣ ਨਾ।
ਹਾਂ, ਗੰਨਾ ਦੇ ਲੱਗਿਆ ਜਿਹਾ ਹੋਇਆ ਵਾ।
ਗੰਨਾ ਬੱਲ ਹੋ ਗਿਆ ਧਰਤੀ ਹੁਣ।
18 ਇਹ।
ਇਹਦੇ ਨਾਲ, ਇਹ ਰੇਹ ਨਾਲ ਧਰਤੀ ਲੁਕੋ ਜਾਣੀ ਨੇ।
ਪਹਿਲਾਂ ਰੇਹ ਲੱਗੇ ਭਾਈ।
ਦੂਆ ਰੇਹ ਗਿਰਨਾ ਜੇ ਆਪਣੇ ਧਾਨ ਲਾਉਣ ਲੱਗਣਾ ਜਾਂ ਮੀਂਹ ਪੈ ਗਿਆ ਨਾ ਤਕੜਾ ਜਿਹਾ, ਜਾਂ ਛੱਡ ਦੋ ਬਸ, ਜਾਂ ਇੱਥੇ ਜੇ ਗੰਨਾ ਆ ਗਿਆ। ਉਹਦੇ ਬਾਅਦ ਤਾਂ ਫਿਰ ਮੇੜੇ ਕਰ ਬੰਨ੍ਹ ਕੇ ਗਿਰਨਾ, ਹਾਂ। ਫੇਰ ਨਹੀਂ ਗਿਰਦਾ ਹੈਗਾ, ਹੈਨਾ? ਗੰਨਾ ਉਹ ਵੀ ਕੰਮ ਦਾ।
ਧਾਨਾਂ ਨਾਲੋਂ ਵਧੀਆ ਹੀ ਰਹੂਗਾ ਨਾ।
ਤੈਨੂੰ ਕਿਹਾ ਨਹੀਂ ਤਾਂ ਇਹ ਚ ਧਾਨ ਲਾ ਦੇਣੇ ਆਪਾਂ ਨੇ।
ਐਵੇਂ ਧਾਨ ਲਾ ਦੂੰਗੇ, ਚਰੀ ਪਿੰਡ ਬੀਜ ਦੂੰਗੇ, ਨਾਲੇ ਨੇੜੇ ਆ। ਠੀਕ ਨਹੀਂ ਗੱਲ? ਉੱਥੇ ਹੀ ਬੀਜ ਦੂੰਗੇ, ਸਾਂਝਾ ਬੀਜ ਪਾ ਦੇਣਾ ਪਪੂਲਰਾਂ ਜਿਹੜੀ ਹੋ ਗਈ, ਹੋ ਗਈ। ਠੀਕ ਨਹੀਂ? 1 ਵਿੱਘਾ ਜਿਹਾ ਬੀਜ ਦੇਣਾ ਪਰਾਂ, ਦੋ ਤਾਂ ਡੰਗਰ ਥਲੇ। ਠੀਕ ਨਹੀਂ?
ਚੱਲ ਫਿਰ ਦੇਖੀਏ ਦੋ ਹੱਥ।
ਚੱਲ ਦੇਖ। ਪਾਈਏ। ਉਨਾ ਹੀ ਸਮਾਨ ਲਿਆ ਜਿੰਨਾ ਉੱਧਰ ਪਾਇਆ?
ਉਨਾ ਹੀ ਆ।
ਹੈਂ?
ਉਨਾ ਹੀ ਆ।
ਉਹ ਹੈ ਪੂਰਾ ਇਹ?
ਸਮਾਨ ਪੂਰਾ ਹੈ।
ਪਹਿਲਾਂ ਗਿਣ ਲਾ ਕਿੰਨੇ ਪੈਕਟ ਪੈਣੇ ਉਰੇ, ਮੈਂ ਕੱਢ ਕੱਢ ਕੇ ਰੱਖਦਾ ਤੇਰੇ। ਇਹ ਲੈ। ਦੇਖੀ ਜਾਈਂ ਵੀ ਪੂਰਾ ਇਹ। ਆਹ ਇੱਕ ਜੋ ਦੋ ਵਾਲਾ ਇੱਕ ਹੈ ਇਹ।
ਇਹ ਉਹ ਥੈਲਾ ਪਿਆ ਇੱਕ ਪਰਾਂ ਇਹਦੇ ਚ, ਉਹ ਦੇਖ।
ਉਹ ਥੈਲੇ ਇਹਦੇ ਨਾਲ ਦਾ ਹੈ?
ਹਾਂ, ਖੱਤੀ ਚ ਪੈਣਾ 10 ਕਿਲੋ ਵਾਲਾ, ਉਹ ਦੋ ਪੈਕਟ ਬੜੇ ਖੇਤ ਮਾ ਪਾ ਦੇਣੇ ਆਪਾਂ ਨੇ।
ਉਹ ਥੋੜਾ ਖੁੱਲੇ ਆ ਥੈਲੇ, ਪਤਾ ਕਿਹੜੇ ਲੱਗਦਾ, ਕਿਹੜੇ ਕਿਹੜੇ ਸਾਈਡ ਸਾਈਡ ਕਰ ਦਵਾਂ ਕੀ, ਹੈਨਾ?
ਆ ਇੱਕ ਕਰ ਦੇ, ਆਹ ਇੱਕ ਹੋ ਗਿਆ ਇਧਰ, ਇੱਕ ਇਹੋ ਜਿਹਾ, ਇਹ ਦੋ ਕਿੰਨੇ ਰਹਿ ਗਏ? ਇਹ ਲੈਦਾ ਸੀਟ ਇੱਧਰ।
ਦੋ। ਇਹ ਲੈਦਾ ਹੈ, ਉਹਦੇ ਨਾਲ ਦਾ ਨਹੀਂ?
ਪਾ ਚੱਲ ਉੱਥੇ ਪਾ ਤੂੰ, ਦੇਖਦੇ ਆ।
ਆਹ ਦੋ ਹੀ ਹੈ। ਅੱਛਾ। ਮੈਂ ਤਾਂ ਹੀ ਕਹਿੰਦਾ ਵੀ ਹਲੇ ਇਕੱਠੇ ਕਰਕੇ ਛੱਡ ਲੈ, ਉਹਦੇ ਬਾਅਦ ਵੰਡ ਹੋਣੇ, ਇੱਕ ਨਾ ਬੱਦਾ ਘੱਟ ਹੈ। ਆਹ ਇਹਦੇ ਨਾਲ ਦਾ ਹੈ।
ਤਿੰਨ ਹੋ ਗਏ।
ਹਾਂ।
ਆਹ ਤਾਂ ਸਾਰੇ ਇੱਕੇ ਆ ਬਸ, ਠੀਕ ਆ, ਰੱਖ ਦੇ ਇਹਨੂੰ, ਬਾਹਰ ਨਾ ਕੱਢ, ਪਾੜ ਜਾਣਾ।
ਖੁੱਲਾ ਹੈ ਵਿੱਚ।
ਪਟਿਆ ਵਾ ਲਫਾਫਾ ਦਾ।
ਇਹ ਦੋ ਹੈ।
ਚਾਰ ਹੋਣੇ ਇਹ, ਤਿੰਨ।
ਤਿੰਨ।
ਬਾਈ ਵੀ ਕਰ ਲੈਣਾ ਮੈਂ, ਆਹ ਚੱਕ।
ਤਿੰਨ। ਆਹ ਵੀ ਇਹਦੇ ਨਾਲ ਦੀ ਹੈ ਬਾਈ। ਇਹ ਵੀ ਤਿੰਨ ਹੋ ਗਏ ਫਿਰ। ਉਹਦੇ ਨਾਲ ਦਾ ਹੇਠਾਂ।
ਸਿੱਟ ਦੇ, ਵੀ ਤਿੰਨ ਆ।
ਇਹ ਵੀ ਤਿੰਨ ਹੋ ਗਏ।
ਬਸ ਠੀਕ ਆ।
ਆਹ ਤਾਂ ਇੱਕ ਜੀ ਹੋ ਗਏ, ਤਿੰਨ, ਤਿੰਨ ਤਿੰਨ ਹੋ ਗਏ।
ਬਸ ਇਹ ਤਿੰਨ ਤਿੰਨ ਆ।
ਬਸ ਫਿਰ ਆਓ।
ਉਹ ਉਹਦੇ ਨਾਲ ਦਾ ਏ, ਉਹ ਇੱਧਰ ਪੈਣਾ ਬੜੇ ਖੇਤ ਮਾ। ਉਹ ਸਲਫਰ ਹੈ।
ਆਹ ਸਲਫਰ ਹੈ। ਇਹ ਸਾਰਾ ਹੀ ਪੈਣਾ।
ਆਹ ਫਟੇਰਾ ਹੋ ਗਈ, ਉਹ ਹੋ ਗਿਆ ਤੇਰਾ ਬੂਸਟਰ।
ਹਾਂ।
ਉਹ ਸਲਫਰ ਹੋ ਗਿਆ। ਆਹ ਮੈਗਨੀਸ਼ੀਅਮ ਦਾ ਹੋ ਗਿਆ ਵਿੱਚ ਇਹਦੇ।
ਦੂਏ ਹੋ ਗਏ 12, 32, 16। ਦੋ ਟੋਟੇ, ਇੱਕ ਡਾਏ ਦਾ, ਦੋ ਯੂਰੀਏ ਦੇ, ਬਹੁਤ ਹੈ। ਬਸ। 2 ਕਿੱਲੇ ਹੀ ਹੈ, ਵਾਧੂ ਹੈ।
ਜਿੰਕ ਦੀ ਯਾਰ ਉਹਦੀ ਆਪਾਂ ਸਪਰੇਅ ਕਰ ਦੂੰਗੇ ਆਇਰਨ ਦੀ।
ਹੋਰ ਕਿਆ।
ਗੰਨੇ 'ਚ। ਹਾਂ। ਆਹ ਭਾਈ ਲਿਆਂਦਾ ਡਾਇਆ ਪਿਆ ਇੱਧਰ।
ਠੀਕ ਹੈ ਇੰਨਾ ਥੋੜਾ ਕਿਤੇ, ਇਹਨੇ ਨੇਰੀ ਲਿਆ ਦੇਣੀ ਆ।
ਬਸ।
ਹੈਲੋ। ਕੱਖ ਕੁੱਖ ਤਾਂ ਹੋ ਗਿਆ ਸਾਫ, ਐਹੀ ਥੋੜਾ ਜਿਹਾ ਚਮਕਦਾ ਜਿਹੜਾ ਰਹਿ ਗਿਆ ਦੂਜੇ ਚ ਦੋ ਦੇ ਚ ਲਾਗ। ਗਾਹਾਂ ਨਹੀਂ ਹੈਗਾ, ਜਮਾਂ ਦਾਣਾ ਨਹੀਂ ਹੈਗਾ ਸਾਲਾ।
ਪੱਟ ਦੇਣਾ ਗਾਹਾਂ।
ਆਹ ਹੈ ਤੇ ਦੇਖ ਜੀ ਘੋਲ ਤਾਂ।
ਉਹ ਖੱਤੀ 'ਚ ਵੀ ਵੱਜਣੀ ਆ, ਉਦਣੇ ਸਪਰੇਅ ਮਾਰ ਜੂਗੇ ਹੋਰ ਇਹਦੇ ਫਿਰ।
ਸਪਰੇਅ ਵੀ ਮਾਰ ਦੂੰਗੇ, ਖੱਤੀ ਪੇ ਹੋਣੀ ਆ, ਉਹਦੀ ਹੋਣੀ ਕੱਖ ਦੀ।
ਪੈ ਦੋ ਹੋਣੀ ਆ ਦੀ ਇਹਦੇ ਪੇ ਕੱਖ ਬਹੁਤ ਆ।
ਪੰਪ, ਇੱਕ ਪੰਪ ਲੱਗਣਾ ਇਹਨਾਂ ਦੋ ਤੱਗੀਆਂ ਪਰ, ਇੱਕ ਪੰਪ ਲੱਗਣਾ।
ਲਾ ਦੇਣਾ ਬਸ ਫਿਰ ਜਦੇ ਨੇ ਧੋ ਦੇਣੀ ਆ ਨਾ।
ਇੱਕ ਜਦੇ। ਪੰਪ ਲਾ ਦੇਵੇ ਐਨ ਭਿਉਂ ਕੇ। ਜਿਹੜਾ ਮਰ ਗਿਆ, ਮਰ ਗਿਆ, ਨਹੀਂ ਚੱਕ ਕੇ ਬਾਹਰ।
ਬਸ।
ਠੀਕ ਨਹੀਂ?
ਲੋ ਜੀ ਬਾਈ, ਹੁਣ ਦੇਖਦੇ ਆ।
ਰਲ ਜੂ ਹੁਣ, ਸਾਰਾ ਤਾਂ ਨਹੀਂ ਰਲਦਾ ਯਾਰ, ਨਾ, ਅੱਧਾ ਘਾਣਾ ਰਲਣਾ।
ਕਰਦੇ ਆ ਸ਼ੁਰੂ ਜੀ ਕੰਮ, ਹੁਣ ਦੇਖਦੇ ਆ।
ਹੈ ਉਹ ਅੱਧਾ ਘਾਣਾ ਰਲਣਾ ਬਾਈ ਇਹਦੇ ਪਰ।
ਵੱਢ ਕੇ ਨਾ ਸਵਾਰ ਕੇ ਇਹਨੂੰ ਇੱਕ ਵੀ ਇੱਕ ਪੈਕਟ ਕੱਢੀ ਇਹਦੇ ਚੋਂ।
ਹੈਂ?
ਇੱਕ ਇੱਕ ਪੈਕਟ ਕੱਢੀ।
ਚੱਲ ਇੱਕ ਪਾਸਾ ਗਿਰ ਗਿਆ, ਖਿੱਚ ਦੇਣਾ ਕੰਮ ਆਪਾਂ ਨੇ। ਜੇ ਹੁਣ
ਆ ਗਿਰ ਗਿਆ ਭਾਈ ਇੱਧਰ ਵਾਲਾ ਆਹ, ਤੇ ਆਹ ਰਹਿ ਗਿਆ ਬੜਾ ਖੇਤ ਇੱਧਰ।
ਤਿੰਨ ਪੈਕਟ ਹੋ ਗਏ। ਬੜਾ ਤਾਂ ਮੈਂ ਝੋਲਿਆਂ ਤੇ ਕਿਆ ਕਰਾਉਣਾ, ਇੰਨੇ ਝੋਲੇ ਆਪਣੇ ਕੋਲ।
ਵੱਢ ਕੇ ਪਰੇ ਕਰ।
ਵੱਢ ਕੇ ਪਰੇ ਕਰਦੇ ਆ। ਕਿਆ ਕਰਾਉਣਾ ਇੰਨੇ ਝੋਲੇ? ਪੇਟੀ ਉਹ ਬਹੁਤ ਪਏ ਥੱਲੇ, ਉਹਨੂੰ ਸਿੱਟੇ ਹੋਏ ਮੈਂ ਅੰਦਰ। ਜਿਹੜੀ ਪੇਟੀ ਪੱਲੀਆਂ ਪਈਆਂ ਉੱਥੇ ਬਹੁਤ ਸਿੱਟੇ ਹੋਏ ਮੈਂ ਝੋਲੇ ਆ। ਲੈ ਭਾਈ। ਚੱਲ ਮਸਰੀਏ। ਅਰੇ ਬਸਰੀ ਸਾਡੇ ਵਰਗੀ ਹੈ ਨਾ।
ਸਲਫਰ ਹੈ।
ਹਾਂ?
ਸਲਫਰ ਹੈ। ਸਾਰਾ ਹੀ ਘਾਣਾ ਇਕੱਠਾ ਰਲ ਜਾਣਾ ਤਾ।
ਉਹ ਪੱਲੀ ਛੋਟੀ ਸੀ, ਪੱਲੀ ਕਰਕੇ ਫਰਕ ਪੈਂਦਾ ਹੈ। ਅੱਠ ਥੈਲੇ ਚਾਹੀਦੀ ਹੈ, 2 ਕਿੱਲੇ ਦਾ ਘਾਣਾ ਰਲਾਉਣਾ ਫਿਰ। ਅੱਠ ਥੈਲੇ ਵਾਲੇ ਭਰਾਊ। ਹੈ ਕਿ ਨਹੀਂ? ਸਾਲਾ ਗੂਠੇ ਹੀ ਫਸ ਗਿਆ। ਲੈ ਵੀ ਹੁਣ ਨੇੜੇ ਨੂੰ ਕਰ ਲਵਾਂ ਇਹਨਾਂ ਨੂੰ ਵੀ। ਕਹਿੰਦੇ ਹੁੰਦੇ ਗੰਨਾ ਗਿਆ ਟਰੇਲਾ, ਗਿਆ ਟਰੇਲਾ। ਟਰੇਲਾ ਸਮਾਨ ਤਾਂ ਪੈਂਦਾ ਪਹਿਲਾਂ। ਹੈਂ? ਆ ਦੋ ਨਾ।
ਚੱਲ ਗੰਨੇ ਦਾ ਪੱਕੀ ਫਸਲ ਹੈ।
ਗਿਆ ਟਰੇਲਾ ਗੰਨੇ ਦਾ।
ਪੱਕੀ ਫਸਲ ਕਰਕੇ ਹੰਬਲਾ ਜਿਹਾ ਮਾਰ ਲੈਂਦੇ ਆ।
ਇਹਦਾ ਐ ਵੀ ਸਾਡਾ ਬਸ ਹੋ ਗਿਆ, ਚੱਲਦੀ ਬਸ ਹੁਣ।
ਖਰਚਾ ਤਾਂ ਉਨਾ ਹੀ ਆ ਜਾਂਦਾ ਸਾਲਾ, ਜ਼ਿਆਦਾ ਹੀ ਆ ਜਾਂਦਾ ਇਹਦੇ ਨਾਲ। ਬੱਚਤ ਤਾਂ ਬਰਾਬਰ ਹੀ ਆ, ਚਾਹੇ ਕਣਕ ਆ, ਚਾਹੇ ਜੀਰੀ ਆ, ਚਾਹੇ ਗੰਨਾ ਹੈ। ਇਹਦੇ 'ਤੇ ਖਰਚਾ ਵੀ ਜ਼ਿਆਦਾ ਹੁੰਦਾ।
ਖਰਚਾ ਘੱਟ ਹੈ।
ਗੰਨੇ 'ਤੇ ਤਾਂ ਬਹੁਤ ਖਰਚਾ ਗੰਨੇ ਪਰ।
ਵੱਧ ਹੈ। ਹਾਂ। ਦੂਈਆਂ ਫਸਲਾਂ ਨਾਲੋਂ ਵੱਧ ਹੈ।
24-25 ਹਜ਼ਾਰ ਰੁਪਏ ਤਾਂ ਭਈਆਂ ਦਾ ਹੀ ਬਣ ਜਾਂਦਾ ਏ।
ਕਿੱਲੇ ਦਾ?
ਹਾਂ।
ਹਾਂ, ਆਰਾਮ ਨਾਲ।
ਜੇ 400 ਕੁਆਂਟਲ ਨਿਕਲਦਾ।
500 ਹੀ ਰੱਖ ਚੱਲ ਤੂੰ ਵੀ, 500 ਨਿਕਲਦਾ, 25,000 ਸਿੱਧਾ ਹੀ ਹੋ ਗਿਆ, ਇੰਨਾ
ਲੈ, ਜ਼ਿਆਦਾ ਹੋ ਗਿਆ ਫਿਰ ਤਾਂ। 400 ਦੀ ਐਵਰੇਜ ਨਾਲ 24,000 ਰੁਪਇਆ ਬਣਦਾ ਏ, 6000 ਤਾਂ ਬਣਦਾ ਹੀ ਆ 100 ਕੁਆਂਟਲ ਵਾਲੀ ਪਰਚੀ ਦਾ।
ਹੋਰ।
60 ਰੁਪਈਏ ਨੂੰ। ਖਰਚਾ ਬਹੁਤ ਹੈ, ਕਹਿਣਾ ਸੌਖਾ ਏ।
ਲਾਹੌਰ ਖਰਚੇ ਨਾਲ।
ਚਲੋ ਜੀ, ਆ ਬਾਈ ਕਰਕੇ ਫਿਰ ਦੇਖਦੇ ਆਂ ਬਾਅਦ ਮਾ।
ਹੈਂ?
ਪਾ ਦੇ ਸਮਾਨ ਸਾਰਾ ਹੀ।
ਹੁਣ ਸਾਲ ਖੜਾ। ਬਸ ਇੱਕ ਸਾਲ ਬਾਅਦ ਦੇਖਣੇ ਆ। ਹੈ ਕਿ ਨਹੀਂ? ਇੱਕ ਸਾਲ ਬਾਅਦ ਦੇਖਣੇ ਆ।
ਕਰਕੇ ਜੀ ਇਹਨੂੰ ਫਿਰ ਦੇਖਦੇ ਆਂ। ਲੋ ਜੀ ਬਾਈ, ਨਿਬੜ ਗਿਆ ਕੰਮ, ਸਾਲਾ ਖੇਤ ਗਿੱਲਾ ਤਾ।
ਇਹ ਨਿੰਮਾ ਦਮ ਚੜ ਗਿਆ।
ਪਾਣੀ ਲਾਇਆ ਤਾ, ਪਾਥੀਆਂ ਬਣੀਆਂ ਪੈਰਾਂ ਨਾਲ।
ਅਸਲ ਮਾ ਜਾਂ ਤਾਂ ਪਾਣੀ ਹੋਵੇ ਖੇਤ ਮਾ, ਜਾਂ ਫਿਰ ਬੱਤ ਹੋਵੇ ਖੇਤ।
ਆਪਾਂ ਨੇ, ਮੈਂ ਪਾਣੀ ਮੈਂ ਲਾ ਕੇ ਹੀ ਪਾਉਣਾ ਤਾ ਰੇਹ, ਤੂੰ ਹੀ ਨਹੀਂ ਉਦਣ ਆਇਆ ਹੈਗਾ।
ਫਿਰ ਉਦਣ ਬੱਦਲ ਮਾ ਮੀਂਹ ਥੋੜਾ ਨਾ, ਕਿੰਨੀਆਂ ਤਾਂ ਪੈਂਦੀਆਂ ਤੀਆਂ।
ਹਲ ਗਿਆ ਕੰਮ।
ਭਰ ਕੇ ਤੇ ਇੱਧਰ ਮੀਂਹ ਲੱਗ ਗਿਆ, ਉੱਧਰ ਤਾਂ ਹਟਿਆ ਕਰਦਾ ਮੀਂਹ। ਹੋ।
3600 ਨੇ ਵੀ ਨਜ਼ਾਰਾ ਦਿੱਤਾ ਵਾ ਹੁਣ।
ਰੇਹ ਪਾਣੀ ਨੂੰ ਕਹਿ।
ਹਾਂ।
ਚੱਲੀਏ ਫਿਰ?
ਚੱਲ ਚੱਲੀਏ ਫਿਰ।
ਸਪਰੇਅ ਦੇਖਦੇ, ਸਾਈਡਾਂ ਸਪਰੇਅ ਕਰ ਦੂੰਗੇ ਸ਼ਾਮ ਨੂੰ, ਹਨਾ? ਸਾਈਡਾਂ ਸਾਈਡਾਂ ਕਰ ਦਿਆ ਕਰਨੀ।
ਰੇਹ ਦਾ ਇੱਕ ਛਿੱਟਾ ਤਾਂ ਨਿਬੜ ਗਿਆ ਆਪਣਾ ਸਾਰੇ ਨਾ ਹੁਣ।
ਬਾਈ, ਇੱਕ ਹੋਰ ਲੱਗਣਾ ਹੁਣ।
ਇੱਕ ਛਿੱਟਾ ਹੋਰ ਜਦ।
ਉਦੋਂ ਮੈਂ ਉਹ ਪਟਾਕੋ ਨੂੰ ਫੋਨ ਕਰਨਾ ਤਾਂ ਯਾਰ ਉਹਨੂੰ।
ਮੈਂ ਕਰਦਾ ਹੁਣ।
ਪਟਾਕੋ ਨੂੰ ਕਰ ਲਿਆ ਜਾਂਦਾ ਜਾਂਦਾ ਫੋਨ। ਪਟਾਕੋ ਪਾ ਕੇ ਉਹਦੇ ਬਾਅਦ ਰੇਹ ਬੰਦ ਇਹਦਾ। ਇੱਕ ਛਿੱਟਾ ਲਾਉਣਾ।
ਹਲੇ ਥੋੜੋ ਪੈਣਾ ਹਲੇ।
ਉਹ ਮੇਰੀ ਗੱਲ ਤਾਂ ਸੁਣ, ਮਹੀਨੇ ਥਈਂ ਲੱਗਣਾ ਚਾਹੇ, ਮਹੀਨੇ ਥਈਂ ਪੈਣਾ, ਇੱਕ ਛਿੱਟਾ ਲੱਗਣਾ, ਉਹ ਵੀ ਦੇਖ ਕੇ ਲਾਉਣਾ ਪੈਣਾ ਵੀ ਜੱਥੀਂ ਹੱਥ ਘੁੰਮਦਾ ਜੱਥੀਂ।
ਮਹੀਨੇ ਤੱਕ, ਮਹੀਨੇ ਤੱਕ ਪਾਊ।
ਇੱਥੇ ਜਾ ਚਲੇਗਾ ਫੇਰ ਥੋੜੋ ਗਿਰਨਾ। ਇੱਥੇ ਜੇ ਹੋਵੇ ਗੰਨਾ ਫੇਰ ਗਿਰਦਾ ਇੱਕ ਛਿੱਟਾ, ਜੇ ਇੱਥੇ ਜੇ ਹੋਵੇ ਆਪਣਾ ਗੰਨਾ ਫੇਰ ਗਿਰਦਾ ਇੱਕ ਛਿੱਟਾ। ਉਹਦੇ ਬਾਅਦ ਤਾਂ ਫੇਰ ਬੰਨੇ ਤੇ ਗਿਰਨਾ ਇੱਕ ਛਿੱਟਾ, ਜਾਂ ਗੰਨਾ ਮੇੜੇ ਬੰਨ ਤੇ ਫੇਰ ਇੱਕ ਛਿੱਟਾ ਫੇਰ ਮਾਰ ਦੇਣਾ ਵਿੱਚ। ਠੀਕ ਨੀ ਗੱਲ?
ਚੱਲ ਚੱਲੀਏ ਫਿਰ।
ਚੱਲ ਚੱਲੀਏ। ਤੁਰ ਫਿਰ।
ਸਪਰੇਅ ਕਰੀਏ, ਜੇ ਧੁੱਪ ਚੜ੍ਹੀ ਰਹੀ ਖੇਤ 'ਚ ਫਾਲੇ ਜੇ ਮਾਰ ਦਿੰਦੇ ਆ।
ਹੈਂ?
ਖੇਤਾਂ 'ਚ ਫਾਲੇ ਮਾਰ ਦਿੰਦੇ ਉਹਨਾਂ ਨੂੰ।
ਚੱਲ ਪਿਆ, ਚੱਲ ਪਿਆ, ਇੱਧਰ ਵਾਹੁਣ ਲੱਗ ਗਏ। ਆਪਣਾ ਵਾਹਿਆ ਵੇ ਕਰਕੇ ਪੰਗਾ, ਆਹ ਤਾਂ ਬੱਤ ਪਏ ਖੇਤ।
ਦੇਖਦੇ ਆ ਚੱਲ।
ਚੱਲ ਦੇਖਦੇ, ਧੁੱਪ ਲੱਗ ਲੈਣੀ ਇੰਨੇ ਨੂੰ ਹੋਰ। ਠੀਕ ਨੀ? ਚੱਲ ਯਾਰ।
ਮੱਕੀ ਬੀਜਣੀ ਅੱਜ?
ਹੈਂ?
ਮੱਕੀ?
ਅੱਧੇ ਮਾ ਮੱਕੀ, ਅੱਧਾ ਪਨੀਰੀ ਨੂੰ। 2 ਵਿੱਘੇ ਪਨੀਰੀ ਨੂੰ।
ਪਾਣੀ ਛੱਡਿਆ ਵਾ।
ਹਾਂ, 2 ਵਿੱਘੇ ਦਾ।
ਰੇਤਾ ਸਹੀ ਲੈਂਟਰ ਪਾ ਕੇ ਆਏ ਅੱਜ, 22 ਥੈਲਿਆਂ ਦਾ ਪਾਇਆ ਸੀ।
ਅੱਜ ਪੂਰਾ ਜ਼ੋਰ ਲੱਗਿਆ ਵਾ ਇਹਦਾ।
ਦਮ ਟੁੱਟਿਆ ਪਿਆ।
ਇਹਦਾ ਹਾਲ ਉਹੀ ਆ, ਬੋਲਾ ਨਹਾਈ ਤੇਲ ਲਾਈ ਫਿਰਦਾ। ਹਾਂ।
ਉਹਦੀ ਵੀ ਜਾਨ।
ਮੈਂ ਮਸ਼ੀਨ ਛੱਡਣ ਲੰਘ ਗਿਆ।
ਹਾਂ।
ਜਿਹੜੀ ਲੈਂਟਰ ਵਾਲੀ ਲਿਆਂਦੀ ਵੀ ਸੀ।
ਉਹ ਮੇਰੀ ਗੱਲ ਸੁਣ, ਛੱਡਣ ਲੱਗ ਗਿਆ ਤੂੰ ਮਸ਼ੀਨ। ਲੜਾਈ ਲੱਗਣੇ ਤਿਆਰ ਆ, ਬਣਾ ਕੇ ਕਿਆ ਕਰੂੰਗਾ ਮਕਾਨ?
ਕਾਹਦੀ ਲੜਾਈ?
ਆ ਲੜਾਈ ਤਾਂ ਤਿਆਰੀ ਤਾਂ ਹੈ ਹੀ ਪਈ ਸਾਲੀ।
Pakistan ਦਾ?
ਹਾਂ।
ਤੇ ਸੁਰੰਗ ਪੱਟ ਕੇ ਇੱਥੇ ਥੱਲੇ ਪੱਟ ਕੇ ਬਹਿ ਜਾ ਤੂੰ, ਬੰਕਰ ਬਣਾ ਲੈ ਇੱਕ।
ਆਹ, ਗੋਲੀਆਂ ਪਾਣੇ।
ਤੈਂ ਕਹੂੰ ਲੈਂਟਰ ਪਾ, ਤੂੰ ਹੇਠਾਂ ਪੱਟਦਾ ਪਹਿਲਾਂ।
ਮੇਰੀ ਗੱਲ ਸੁਣ ਲੈ।
ਕੱਲ੍ਹ ਨੂੰ ਭਈਆ ਦਿਹਾੜੀ ਉੱਪਰ ਲੈ ਕੇ ਚੱਲ, ਪਹਿਲਾਂ ਹੇਠਾਂ ਪਟਾ ਉੱਤੇ।
ਉਹ ਚੱਲ, ਉਹ ਤਾਂ ਬਣ ਜਾਣ ਦੇ, ਜਿੱਥੇ ਹੋਰ ਜਾਓਗੇ ਉੱਥੇ ਅਸੀਂ ਚਲੇ ਜਾਵਾਂਗੇ।
ਗੱਲ ਤਾਂ ਰਹੀ ਆ।
ਕੰਮ ਥੋੜ੍ਹਾ ਛੱਡ ਹੋਣੇ ਆ ਜਿਉਂਦੇ ਜੀ।
ਬਾਤ ਤਾਂ ਕਿਧਰੇ ਆਉਣੀ ਹੈਗਾ।
ਜਿਉਂਦੇ ਜੀ ਕੰਮ ਨਹੀਂ ਛੱਡ ਹੋਣੇ।
ਹਾਂ।
ਮਰਨਾ ਤਾਂ ਹੈਗਾ ਹੀ ਆ, ਲੜਾਈ ਕਾ ਮਰ ਜੂ, ਮਰ ਜੂ।
7 ਤਰੀਕ ਨੂੰ ਮੌਕ ਡਰਿਲ ਆ ਗਈ।
ਕੱਲ੍ਹ ਨੂੰ ਆ 7।
ਤੇ ਆਏ ਫਿਰ ਕੱਲ੍ਹ ਨੂੰ।
ਮੌਕ ਡਰਿਲ ਆ ਵੀ ਵੀ ਜੇ
ਜਿਹੜੇ ਚੁਕੰਨੇ ਕਰਦੇ ਕਰਦੇ ਲੋਕਾਂ
ਅੱਛਾ, ਰਿਹਰਸਲ ਕਰਨੀ ਆ।
ਰਿਹਰਸਲ ਹੁੰਦੀ ਵੀ ਜੇ ਜੰਗ ਹੁੰਦੀ ਆ ਤਾਂ ਕਿਆ ਕਿਆ ਸਾਵਧਾਨੀਆਂ ਵਰਤਣੀਆਂ, ਕਿਵੇਂ ਕਿਵੇਂ ਕੰਮ ਕਰਨਾ। ਹਾਂ।
ਲਾਈਟਾਂ ਲੂਟਾਂ ਬੰਦ ਕਰਾਉਂਗੇ।
ਜੋ ਵੀ ਹੈ, ਪਤਾ ਨਹੀਂ ਹੁਣ ਕਿਆ ਹੋਊਗਾ, ਕੱਲ੍ਹ ਨੂੰ ਪਤਾ ਲੱਗੂਗਾ। ਆਪਣੇ ਰੋਪੜ ਦਾ ਨਾਮ ਵੀ ਵਿੱਚ ਹੈਗਾ।
ਹੈ ਬਾਈ, ਮੈਂ ਅੱਗੇ ਨੂੰ ਕਿਹਾ, ਮੈਂ ਮੇਰੀ ਗੱਲ ਸੁਣ ਲੈ, ਇਨਵਰਟਰ ਦਾ ਵੀ ਬਟਨ ਚੱਕ ਦੂੰਗੇ। ਇਨਵਰਟਰ ਬਹੁਤ ਅੱਗੇ ਤੇ ਚੱਲ ਦੀਵੇ ਹੁੰਦੇ ਤੇ।
ਇੱਕ ਹੋਰ ਪੰਗਾ ਹੁਣ, ਮੇਰੀ ਗੱਲ ਸੁਣ ਲੈ, ਅੱਗੇ ਦੱਸੇ ਕਰਦੇ ਤੇ ਸਿਆਣੇ, ਕਹਿੰਦੇ ਜਦ 65 ਦੀ ਲੜਾਈ ਹੋਈ ਆ, ਜਦ ਤਾਂ ਦੀਵੇ ਹੀ ਹੁੰਦੇ ਤੇ।
ਦੀਵੇ ਹੁੰਦੇ ਤੇ।
ਸਾਰਾ ਕੁਝ ਬੰਦ ਹੁੰਦਾ, ਦੀਵੇ ਦੂਵੇ ਬੰਦ ਹੁੰਦੇ, ਜਹਾਜ਼ ਘੁੰਮੀ ਜਾਂਦੇ ਤੇ। ਪਤਾ ਲੱਗਦਾ ਨਹੀਂ ਤਾ। ਹੁਣ ਤੇਰੇ ਮੇਰੇ ਵਰਗੇ ਨੇ ਪਤਾ ਕੀ ਕਰੇ ਕਰਨਾ, ਬਲੌਗਰਾਂ ਨੇ, ਉਹ ਜਹਾਜ਼ ਆਉਂਦਾ, ਬਣਾ ਵੀਡੀਓ ਸਾਰੀ। ਜੇ ਨਹੀਂ ਵੀ ਉਹਨੂੰ ਦੇਖਣਾ ਤਾਂ ਵੀ ਉਹਨੂੰ ਲਾਈਟ ਦਿਖਾ ਦੇ ਕਰਨੀ ਵੀ ਆਹ ਕੈਮਰਾ ਦਿਖਦਾ।
ਉਹ ਤਾਂ ਠੀਕ ਹੈ, ਚੱਲ ਮੈਂ ਮੰਨ ਗਿਆ, ਜਿਹੜੀ ਆਹ ਲਾਈ ਵੀ ਆ ਸੂਰਜ ਵਾਲੀ, ਇਹਦਾ ਕੀ ਕਰੂੰਗੇ?
ਬਿਨਾਂ ਬਟਨ ਤੇ।
ਇਹਦੇ ਡਾਲਾ ਮਾਰ ਭੰਨਦੇ ਇਹਨੂੰ।
ਬੋਲਾ ਭੰਨਣੀ ਦੀ, ਮੈਂ ਬੋਰੀ ਰੱਖਣੀ ਆ, ਇਹਦੇ ਬਾੜੀ ਬੋਰੀ ਪਾਣੀ ਉੱਪਰ ਵਾਲੀ।
ਹਾਂ, ਬੋਰੀ ਪੈਣੀ, ਉਧਰ ਜਾ ਜਾਊਂਗਾ, ਉਧਰ ਵੀ ਬੋਰੀ ਪਾਉਂਗਾ।
ਪਹਿਲੀ ਪਾਣੀ।
ਆਏ ਤਾਂ ਚੁਕੰਨੇ ਕਰੂੰਗੇ ਲੋਕਾਂ ਨੂੰ।
ਹਲੇ ਤਾਂ ਕਿਆ ਪਤਾ ਲੱਗਣੀ, ਪਤਾ ਨਹੀਂ ਲੱਗਣੀ।
ਬਾ ਹੋਰ ਕਿਸੇ ਨੇ ਡੋਬਣੇ, ਬਲੌਗਰਾਂ ਨੇ ਡੋਬਣੇ। ਉਹਨਾਂ ਜਦੇ ਕੈਮਰਾ ਕੱਢ ਕੇ ਬਹਿ ਜੇ ਕਰਨਾ, ਉਹ ਜਹਾਜ਼ ਆ ਗਿਆ। ਚਾਹੇ ਆਪਣਾ ਹੀ ਹੋਵੇ ਇੰਡੀਆ ਵਾਲਾ ਹੀ, ਤਾਂ ਵੀ ਕਹਦੇ ਕਰਨਾ ਜਹਾਜ਼ ਆ ਗਿਆ, ਉਹ ਦੇਖ ਲੱਗ ਗਈ ਲੜਾਈ। ਉਹ ਲੜਾਈ ਗਲਤੀ ਤੇ ਇਹਨਾਂ ਨੇ ਲਾਈ ਪਈ ਹੈ ਚੈਨਲ ਵਾਲਿਆਂ ਨੇ।
ਗਲਤ ਹੈ ਸਾਲੇ ਚੈਨਲ ਜਿਹੜੇ ਏਦਾਂ ਇੰਨੀ ਅਫਵਾਹ ਉਡਾਉਂਦੇ ਆ।
ਨਜਾਇਜ਼ ਇਹ ਪਤਾ ਨਹੀਂ ਕਿਆ ਕਿਆ ਬੋਲੀ ਜਾਂਦੇ ਆ।
ਕਿਆ ਕਿਆ ਬੋਲੀ ਜਾਂਦੇ, ਕਿਆ ਨਹੀਂ। ਸਾਲੇ ਇਹਨੇ ਬੈਨ ਹੋਣੇ ਚਾਹੀਦੇ ਚੈਨਲ ਇਹ।
ਉਹ ਕਿਸੇ ਨੂੰ ਗਲਤ ਇਨਫੋਰਮੇਸ਼ਨ ਨਹੀਂ ਦੇਣੀ।
ਉਹੀ ਗੱਲ ਹੈ।
ਸਰਕਾਰ ਨੋਟਿਸ ਜਾਰੀ ਕਰੂਗੀ ਉਹ।
ਹਾਂ।
ਵੀ ਇਹ ਲੜਾਈ ਲੱਗਣੇ ਦੀ ਆ ਜਾਂ ਕੁਝ ਵੀ ਆ, ਸਰਕਾਰ ਨੇ ਕਰਨੀ, ਲੜਨੀ ਤਾਂ ਸਰਕਾਰ ਨੇ ਹੀ ਆ।
ਸਰਕਾਰ ਨੇ ਲੜਨੀ ਹੈ।
ਪੱਤਰਕਾਰਾਂ ਨੇ ਥੋੜ੍ਹਾ ਲੜਨੀ ਆ।
ਹਾਂ।
ਸਰਕਾਰ ਆਪੇ
ਮੌਕ ਡਰਿਲ ਤਾਂ ਆਫੀਸ਼ੀਅਲ ਆਇਆ ਮੈਂ ਕਹਿੰਦਾ।
ਮੌਕ ਡਰਿਲ ਤਾਂ ਗੌਰਮੈਂਟ ਨੇ ਚਲੋ ਆਪਣਾ ਰਿਹਰਸਲ ਤਾਂ ਕਰਨੀ ਹੁੰਦੀ ਆ ਯਾਰ।
ਯਾਰ ਚੁਕੰਨੇ ਤਾਂ ਉਹਨਾਂ ਨੇ ਭਾਈ ਕਰਨੇ ਆ।
ਰਿਹਰਸਲ ਤਾਂ ਜ਼ਰੂਰੀ ਆ ਸਾਰੇ ਹਥਿਆਰਾਂ ਦੀ।
ਹੋਰ ਹੈ।
ਹਥਿਆਰਾਂ ਦੀ ਨਹੀਂ, ਇਹ ਉਹ ਹੋਣੀ ਆ।
ਮੈਨੂੰ ਪਤਾ, ਦੱਸਣਾ ਸ਼ਹਿਰਾਂ 'ਚ, ਪਿੰਡਾਂ 'ਚ ਵੀ ਕਿਆ ਕਿੱਕਣਾ ਕਰਨਾ ਤੁਸੀਂ।
ਜੇ ਮੰਨ ਲਾ ਹਮਲਾ ਹੁੰਦਾ ਜਾਂ ਉਹਦੇ ਸਿਚੁਏਸ਼ਨ 'ਚ ਕਿਆ ਕਰਨਾ ਹੈ।
ਕਿਆ ਕਰਨਾ, ਕਿਆ ਨਹੀਂ।
ਜੇ ਇੰਨਾ ਕਰ ਰਹੇ, ਮਤਲਬ ਚਾਂਸ ਤਾਂ ਹੈ ਹੀ ਆ ਨਾ।
ਚਾਂਸ ਨਹੀਂ, ਰਿਹਰਸਲ ਤਾਂ ਕਰਨੀ ਹੁੰਦੀ ਆ ਯਾਰ।
ਜੇ ਬੰਦਾ ਆਪਣੀ ਸ਼ਕਤੀ ਵੀ ਦਿਖਾਉਣੀ ਹੁੰਦੀ ਹੈ।
ਰਿਹਰਸਲ ਤਾਂ ਜ਼ਰੂਰੀ ਆ। ਰਿਹਰਸਲ ਤਾਂ ਜ਼ਰੂਰੀ
ਹੈ ਕਿ ਨਹੀਂ?
ਜੰਗਾਂ ਦਾ ਨਤੀਜਾ ਤਾਂ ਮਾੜਾ ਹੀ ਹੈ, ਤਾਂ ਚਾਹੀਦੀਆਂ ਹੀ ਨਹੀਂ।
ਉਹ ਚਾਹੀਦੀ ਨਹੀਂ ਬਾਈ, ਇਹ ਜੰਗ ਤਾਂ।
ਬਾਕੀ ਚੱਲ ਜੰਗ ਦਾ ਹੁਣ ਛੱਡੋ, ਇਹਦਾ ਸੁੱਖ ਸਾਂਦ ਰਹੇ, ਇਹ ਨਾ ਲੱਗੇ ਭਾਈ, ਇਹਦਾ ਨੁਕਸਾਨ ਬਹੁਤ ਆ ਦੇਸ਼ ਨੂੰ, ਦੇਸ਼ ਗਰੀਬ ਹੋ ਜਾਂਦੇ ਇਹਦੇ ਮਾਂ।
ਸ਼ੁਰੂ ਕਰਨੀ ਸੌਖੀ ਹੈ, ਖਤਮ ਕਰਨੀ ਬਹੁਤ ਔਖੀ ਹੈ।
ਹੈਂ?
ਉਹ ਸ਼ੁਰੂ ਤਾਂ ਹੋ ਜਾਣੀ ਜਦ 1 ਮਿੰਟ 'ਚ।
ਹਾਂ, ਔਖੀ ਹੈ ਫਿਰ ਇਹ।
ਖਤਮ ਕਰਨੀ ਔਖੀ ਹੈ। ਖਤਮ ਕਰਨੀ ਔਖੀ ਹੋ ਜਾਣੀ।
ਘਰ ਦੀ ਲੜਾਈ ਛੇੜ ਕੇ ਦੇਖ ਲੈ, ਘਰ ਵਾਲੀ
ਘਰੇ ਨਹੀਂ ਸਾਲਾ, ਘਰੇ ਨਹੀਂ ਰੋਟੀ ਪੱਕਦੀ 2 ਦਿਨ।
ਘਰ ਵਾਲੀ ਗੈਲ ਲੜਾਈ ਛੇੜ ਕੇ ਦੇਖ ਲੈ ਤੂੰ।
2 ਦਿਨ ਘਰੇ ਨਹੀਂ ਰੋਟ ਆਉਂਦਾ ਕੰਮ।
ਸਟਾਰਟ ਕਰਨੀ ਸੌਖੀ ਆ, ਐਂਡ ਕਰਨਾ ਪਤਾ ਕਿੰਨਾ ਔਖਾ।
ਐਂਡ ਕਰਨਾ ਬੜਾ ਔਖਾ।
ਐ ਬੋਲੇ, ਬੋਲੇ ਨੂੰ ਪੁੱਛ ਲੈ।
ਬੋਲੇ ਨੂੰ ਪਤਾ, ਬੋਲੇ ਦੀ ਚੱਲਦੀ ਰਹਿੰਦੀ ਆ।
ਬੋਲਾ ਪੰਗਾ ਲੈਂਦਾ ਰਹਿੰਦਾ। ਬੋਲੇ ਨੇ ਘਰ ਨੂੰ ਫੋਨ ਕਰ ਦੇਣਾ ਜੀ, ਮੈਨੂੰ ਫਲਾਣੇ ਭਈਏ ਨੇ ਐਂ ਕਹਿ ਦਿੱਤਾ ਵਾ, ਹੋ ਗਈ ਲੜਾਈ ਸ਼ੁਰੂ ਜਦੇ।
ਲੜਾਈ ਜਦੋਂ ਸਟਾਰਟ ਹੈ।
ਮੱਕੀ ਬੀਜ ਦੇ ਬਾਅਦ ਗਿੱਲ ਬਥੇਰੀ ਆ।
ਗਿੱਲ ਬਹੁਤ ਆ, ਕੱਲ੍ਹ ਨੂੰ ਬੀਜ ਦੇਣੀ ਆ।
ਕੱਲ੍ਹ ਨੂੰ ਤਾਂ ਆਉਣੀ ਬੀਜ ਦੇ।
ਯਾਰ ਕੰਪਿਊਟਰ ਕਰਨਾ ਕਹਿੰਦਾ।
ਆ ਪਿਆ ਬੀਜ ਮੱਕੀ ਦੇ, ਛਿੱਟਾ ਮਾਰ।
ਲੈਂਦੀ ਪਈ ਅਸੀਂ।
ਛਿੱਟਾ ਮਾਰ, ਕੰਪਿਊਟਰ ਪਤਾ ਨਹੀਂ ਕਿਆ ਕਰਨਾ ਉਹਦਾ।
ਕੰਪਿਊਟਰ ਬਾਅਦ ਚ ਕਰ ਲਈ, ਇੱਕ ਜੀ ਲਾਉਂਗਾ।
ਆਪਣਾ ਪਨੀਰੀ ਵਾਲਾ ਕੰਪਿਊਟਰ ਕਰ ਲਾ।
ਸਾਰੇ ਹੀ ਕਰ ਦੇਣਾ ਹੁਣ ਇੱਕ ਵਾਰੀ।
ਚੱਲ ਫੇਰ ਕਰ ਲਾ।
ਸਾਰੇ ਹੀ ਕਰ ਦੇਣਾ ਇੱਕ ਵਾਰੀ ਮਾੜਾ ਮਾੜਾ। ਉਹਦੇ ਬਾਅਦ ਮੱਕੀ ਜਿੰਨੇ ਮੈਂ ਬੀਜਣੀ ਹੈ। ਹੁਣ ਸਲਾਹ ਮੱਕੀ ਦੀ ਆਏ ਆ, ਤਾਂ ਹੀ ਤੈਨੂੰ ਪੁੱਛਦਾ ਵੀ ਇੱਧਰ ਬੀਜੀਏ ਪਨੀਰੀ ਕਿ ਉੱਧਰ ਬੀਜੀਏ ਮਸ਼ੀਨ ਵਾਲੀ।
ਇਹ ਤਾਂ ਤੁਸੀਂ ਸਲਾਹ ਮੰਗੀ ਜਾਂਦੇ, ਮੈਨੂੰ ਤਾਂ ਕੋਈ ਸਲਾਹ ਦੇਣ ਨਹੀਂ ਆਉਂਦਾ।
ਤੂੰ ਬੁਲਾਉਂਦਾ ਹੀ ਨਹੀਂ।
ਮੰਗਦਾ ਹੀ ਤਾਂ।
ਨਹੀਂ, ਮੈਂ ਤੈਨੂੰ ਬੁਲਾਈ
ਬੁਲਾਉਂਦਾ ਨਹੀਂ, ਕਹਿੰਦਾ ਮੈਂ ਤੂੰ ਕਹਿੰਦਾ ਮੈਂ ਸਲਾਹ ਲੈਂਦਾ ਨਹੀਂ।
ਦੱਸ ਕਾ ਬੁਲਾਇਆ ਤੈਂ?
ਉਹ ਆ ਵੀ ਤੇਰੇ ਕੀ ਨਹੀਂ ਹੋਇਆ ਵਾ, ਮੈਨੂੰ ਪਤਾ।
ਤੂੰ ਬੁਲਾਇਆ ਕਾ ਦੱਸ?
ਇਹ ਹੋਇਆ ਵਾ ਤੇਰੇ ਕੀ।
ਮੈਂ ਕਹਿੰਦੇ ਹੁਣ ਮੈਂ ਤਾਂ ਸੱਚ ਦਾ ਪੱਖ ਦੀ ਗੱਲ ਰੱਖਣੀ ਮੈਂ ਤਾਂ। ਤੂੰ ਦੱਸ ਮੈਂ ਤੈਨੂੰ ਕਾ ਬੁਲਾਇਆ?
ਬੋਲੇ।
ਕਿਹਨੂੰ?
ਬੋਲੇ, ਬੋਲੇ ਨੂੰ ਪੁੱਛਦੇ ਆ।
ਦੇਖ, ਉਧਰ ਉਹ
ਜੇ ਹਮਾਰੇ ਕੋ ਕੋਈ ਬੁਲਾਏਗਾ, ਹਮ ਤਾਂ ਹੀ ਆਏਗੇ, ਆਪ ਤਾਂ ਜਾਣ ਨਹੀਂ ਲੱਗੇ ਹਮ।
ਹੁਣ ਤੈਂ ਮੈਨੂੰ ਬੁਲਾਇਆ ਤਾਂ।
ਕਿਹਨੂੰ?
ਤੈਂ।
ਕਿਹਨੂੰ?
ਮੈਨੂੰ।
ਤੂੰ ਤਾਂ ਉੱਥੇ ਖੜਾ ਰਹਾ, ਖੜਾ ਦੇਖ ਕੇ ਸਾਨੂੰ ਉਰੇ ਨੂੰ ਆ ਗਿਆ ਤੂੰ।
ਤੇ ਫਿਰ ਤੂੰ ਮੇਰੇ ਕੋਲ ਆ ਨਹੀਂ ਸਕਦਾ, ਲੰਘਦਾ ਹੁੰਦਾ।
ਸਾਲਾ ਲੰਘ ਹੀ ਹੈਗਾ ਜਦ।
ਸਾਡਾ ਸਾਡਾ ਤਾਂ ਗੇੜਾ ਨਹੀਂ ਬਾਈ।
ਤੂੰ ਬਸ ਕਰ।
ਗੇੜਾ ਹੀ ਨਹੀਂ ਸਾਡਾ।
ਜਦ ਵੀ ਤੇਰੇ ਘਰ ਨੂੰ ਜਾਈਦਾ ਤੈਨੂੰ ਦੇਖ ਕੇ ਵੀ ਮੈਂ ਖੜਾ, ਜੇ ਖੜਾ ਹੋਵੇ ਤੇਰੇ ਕੋਲ ਆ ਜਾਈਏ। ਤੂੰ ਹੁੰਦਾ ਨਹੀਂ ਘਰਾਂ।
ਬੋਲੇ ਦਾਦੇ ਜਾਨ ਨੂੰ ਤਾਂ ਬਣੀ ਰਹਿੰਦੀ ਆ।
ਉਹ ਸਿਆਣੇ ਕਹਿੰਦੇ ਸਲਾਹ ਹਰੇਕ ਦੀ ਲਓ, ਕਰੋ ਮਰਜ਼ੀ ਆਪਣੀ।
ਉਹ ਤਾਂ ਫਿਰ ਹੈ ਹੀ ਆ।
ਦੇ ਸਲਾਹ।
ਬੰਦਾ ਕਿੰਨੇ ਠੀਕ ਦਿੰਦੇ ਸਲਾਹ, ਕਿੰਨੇ ਗਲਤ ਦਿੰਦੇ ਆ।
ਸਲਾਹ ਸਭ ਦੀ ਮੰਨੋ।
ਸਲਾਹ ਕਰੋ ਆਪਣੀ ਮਰਜ਼ੀ ਫਿਰ।
ਸਭ ਦੀ ਮੰਨੋ।
ਉਹ ਤਾਂ ਫਿਰ ਹੈ ਹੀ ਆ। ਹਾਂਜੀ, ਹਾਂਜੀ ਤਾਂ ਕਰਨਾ।
ਚੱਲ ਸਲਾਹ ਦੇ ਦੇ ਫਿਰ ਇਹਨੂੰ।
ਹੈਂ?
ਦੇ ਸਲਾਹ।
ਹੁਣ ਇਹਨੂੰ ਕਿਆ ਸਲਾਹ ਦੇਵਾਂ ਹੁਣ?
ਉਹ ਬਾਈ ਤੂੰ ਦੇ ਦੇ ਉਹਨੂੰ ਫਿਰ, ਕੋਈ ਤਾਂ ਸਲਾਹ ਦੇ ਦੇ ਇੱਕ ਦੂਜੇ ਨੂੰ।
ਬੌਲੀ ਬਣਾਉਣੀ ਆ ਮੈਂ।
ਪੁੱਛਣਾ ਵੀ ਪਨੀਰੀ ਮੈਨੂੰ ਦੱਸ ਦੇ ਕਿੱਧਰ ਬੀਜਾਂ।
ਕਿੱਧਰ ਬੀਜਣੀ ਆ, ਲੈ ਦੱਸ।
ਆ ਜਾ, ਆ ਜਾ, ਆ ਜਾ, ਆ ਜਾ ਬਾਬਾ। ਇੱਧਰ, ਇੱਧਰ, ਇੱਧਰ।
ਪਿਛਲੇ ਸਾਲ ਆਪਾਂ ਨੇ ਉਰੇ ਬੀਜੀ ਸੀ।
ਇੱਥੇ ਬੀਜੀ ਸੀ ਪਿਛਲੇ ਸਾਲ। ਉਹ ਥਾਈਂ, ਖੰਭੇ ਥਾਈਂ ਸੀ, ਸਮਝ ਲਾ। ਬਈ ਹੁਣ ਉਹ ਸਿਰੇ ਥਾਈਂ ਬਣਾ ਦਈਏ ਇਹਨੂੰ।
ਉਹ ਫੇਰ ਉਰੀ ਬੀਜਣੀ ਆ।
ਤਾਂ ਕਿਆ ਹੈ? ਤਾਂ ਉੱਧਰ ਲਾਈਏ। ਫਿਰ ਮੱਕੀ ਗਾਹ ਪੈਣਾ। ਮੇਰੀ ਸਲਾਹ ਵੀ ਇਹਨੂੰ ਐਂ ਨੂੰ ਵਧਾ ਦਈਏ। ਪਨੀਰੀ ਨੂੰ ਕੁਛ ਨਹੀਂ ਹੁੰਦਾ ਯਾਰ। ਪਨੀਰੀ ਨੂੰ ਕਿਆ ਹੈ? ਡਾਏ ਨਾ ਕਰਨੀ ਪਨੀਰੀ ਤਾਂ। ਠੀਕ ਨਹੀਂ? ਪਨੀਰੀ ਤਾਂ ਡਾਏ ਨਾ ਕਰਨੀ। ਮੇਰੀ ਸਲਾਹ ਵੀ ਆਹ ਰੱਖ ਲਈਏ ਪਨੀਰੀ ਨੂੰ, ਇਹੋ ਜਿਹੀ ਸੇਧ ਆਹ। ਆਹ ਖੰਭੇ ਸੇਧ ਆ ਸਾਰਾ ਹੀ। ਉੱਧਰ ਸਾਰੀ ਮੱਕੀ ਬੀਜੀ ਹੈ। ਨੱਕਾ ਉੱਧਰ ਵੀ ਹੈਗਾ।
ਆਹੋ, ਠੀਕ ਆ।
ਇੱਕ ਸਾਈਡ ਤਾਂ ਹੋਊ ਕੰਮ, ਨਹੀਂ ਫਿਰ ਆਏ ਸਾਦਾ ਜਿਹਾ ਬਣਨਾ ਫਿਰ। ਠੀਕ ਨੀ? ਆਏਂ ਕਹਿੰਦਾ ਮੈਂ।
ਵਧੀਆ।
ਇੱਕ ਠੀਕ ਹੈ। ਨਾਲੇ ਉੱਥੇ ਤੇ ਫਿਰ ਤੇਰਾ ਆਪਣਾ ਉਹ ਪਹੀ ਤੇ ਵੜਨਾ, ਪਨੀਰੀ ਪੱਟ ਕੇ ਜਿੱਧਰ ਮਰਜ਼ੀ ਲੱਗ ਜਾ।
ਖੇਤ ਵੀ ਬਹੁਤ ਵਧੀਆ ਬਣਦਾ।
ਖੇਤ ਤਾਂ ਬਣਨਾ ਹੀ ਆ, ਖੇਤ ਤਾਂ ਬਣਨਾ ਬਹੁਤ ਵਧੀਆ ਇਹ।
ਪਰ ਐਂ ਆ ਵੀ ਇਹ ਗਿੱਲ ਖੜਨੀ ਨਹੀਂ ਹੈਗੀ ਇਹ।
ਆਹਾ।
ਹਾਂ, ਕੱਲ੍ਹ ਨੂੰ ਬੀਜ ਕੇ ਸੁਹਾਗਾ ਮਾਰ ਦੇ।
ਜੇ ਨਾ ਖੜੀ ਨਾ ਪੰਮੇ ਗਿੱਲ ਇਹ, ਫੇਰ ਸਾਡੀ ਸਲਾਹ ਹੋਰ ਹੈ।
ਗਿੱਲ ਮੱਕੀ ਤੇਰੀ ਜੰਮੇ ਆਉਣੀ। ਹਾਂ। ਕੱਲ੍ਹ ਨੂੰ ਬੀਜ ਕੇ ਸੁਹਾਗਾ ਮਾਰ ਦੇ, ਮੱਕੀ 5-4 ਦਿਨ ਚ ਨਿਕਲਣੀ, ਗਰਮੀ ਬਥੇਰੀ ਹੈ, ਪਾਣੀ ਲੱਗ ਜੂ ਪਹਿਲਾਂ ਛੇਤੀ, ਤਾਂ ਕਿਆ ਹੋ ਗਿਆ।
ਤੇ ਨਹੀਂ, ਮੈਂ ਮੱਕੀ ਛਿੱਟਾ ਦੇ ਕੇ ਸਾਈਡ ਕਰ ਦੂੰਗਾ ਗੰਨੇ ਵਾਲੇ ਹਲਾਂ ਨਾਲ।
ਉਹ ਤਾਂ ਚੱਲ ਉਹ ਵੀ ਠੀਕ ਆ, ਆਹ ਵੀ ਲੋਟ ਆ।
ਆਹ ਤਾਂ ਨਹੀਂ ਗਿੱਲ ਜਾਣ ਲੱਗੀ ਯਾਰ, ਬਹੁਤ ਗਿੱਲ ਹੈ। ਕੱਲ੍ਹ ਨੂੰ ਤੋਣਾ ਹੀ ਹੈ ਇਹਨੇ ਹੁਣ, ਕੰਪਿਊਟਰ ਥੋੜਾ ਤੋੜ ਹੋ ਜਾਣਾ ਮਾੜਾ ਮਾੜਾ, ਉਹਦੇ ਬਾਅਦ ਇਹਨੂੰ ਦੇ ਕੇ ਛਿੱਟਾ ਇੱਕ ਨਹੀਂ ਕੰਪਿਊਟਰ ਪਰ, ਇਹਦਾ ਵਾਹ ਲੈਣਾ ਰੂਟਾਵੀਟਰ ਨਾਲ ਬਸ। ਠੀਕ ਨਹੀਂ ਗੱਲ? ਆਏਂ ਕਰ ਦੂੰਗੇ। ਕੱਲ੍ਹ ਵੀ ਮੱਕੀ ਤੇ ਲਿਆਂਦੀ ਅਸੀਂ।
ਹਾਂ, ਵਧੀਆ।
ਸਵੇਰੋਂ ਬਾਰੇ ਵਰਗਾ ਖੇਤ ਪਿਆ ਤਾ ਬਾਈ, ਧੁੱਪ ਅੱਜੇ ਨਿਕਲੀ ਹੈ।
ਅੱਜ ਤਾਂ ਕੋਈ ਇੰਨੀ ਜ਼ਿਆਦਾ ਧੁੱਪ ਵੀ ਨਹੀਂ, ਤੇਜ਼ ਵੀ ਨਹੀਂ ਸੀ ਇੰਨੀ।
ਅਸੀਂ ਰੇਹ ਪਾਉਣ ਗਏ ਤੇ ਗੰਨੇ 'ਚ। ਇਹ ਕਹਿੰਦਾ ਸਾਲਾ ਮੀਂਹ ਲੱਗ ਗਿਆ, ਉਹ ਮੀਂਹ ਕਿੱਥੇ ਲੱਗ ਗਿਆ?
ਪੈਂਦੀਆਂ ਤੇ ਕਿਣੀਆਂ।
ਸਵੇਰੇ। ਹਾਂ। ਸਵੇਰੇ ਦੇ ਆ, ਉੱਥੇ ਨਹੀਂ ਤੇ ਗਿਰਦੀ, ਉੱਥੇ ਮੈਂ ਦੇਖਾ ਪਾਣੀ ਮੈਂ ਦਿਖਾਇਆ ਇਹਨੂੰ, ਮੈਂ ਕਿੱਥੇ ਦੱਸ ਕਿਣੀ ਗਿਰਦੀ ਹੈ। ਉਹ ਸਾਲੀ ਧੁੱਪ ਵਾ ਨਾ ਪਰਾਲੀ, ਟਕ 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 ਬੋਲੇ ਸਾਲੀ, ਉਹ ਸਾਲੀ ਆਹ ਨਾੜ। ਮੈਂ ਕਹਿਣਾ ਨਾੜ ਸੁੱਕਦਾ ਇਹ, ਜਿਹੜਾ ਤੂੜੀ ਦੇ ਬਗੈਰ ਪਿਆ।
ਹਿੱਲਦਾ ਹੈ।
ਹਾਂ, ਮੈਂ ਟਕ ਟਕ ਕਰਦਾ, ਧੁੱਪ ਜੀ ਲੱਗਦੀ ਹੈ ਇਹਨੂੰ। ਆਹ ਰੂਟਾਵੀਟਰ ਵੀ ਰੂਟਾਵੀਟਰ ਹੈ ਬਾਈ। ਹੈਂ?
ਹੈ ਹੀ ਹੈ।
ਤੂੰ ਸਫਾਈ ਦੇਖ, ਕਿਆ ਚੀਜ਼ ਬਣਾ ਤੀ ਖੇਤ ਦੀ।
ਐਨ ਰੋਡ ਵਰਗਾ ਖੇਤ ਬਣਾਤਾ।
ਐਨ ਬਣਾਤਾ ਸਾਰੀ ਵੈਸੇ। ਆਲੂ ਲਾ ਲਾ।
ਖਾਲਾ ਬਣਾਣੀ ਹੈ, ਵਿੱਚ ਬੀਜਣੀ ਹੈ।
ਉਹ ਤਾਂ ਹੈ ਹੀ। ਅੱਗੇ ਵਾਂਗੂ।
ਹਾਂ। ਖਾਲਾ ਬਣਾ ਕੇ ਇੱਕ ਤਾਂ ਛਿੱਟਾ ਨਹੀਂ ਲੋਟ ਆ ਉਹ, ਠੀਕ ਨਹੀਂ ਗੱਲ? ਇੱਕ ਪਨੀਰੀ ਇੱਧਰ ਉੱਧਰ ਰਲਦੀ।
ਉਹ ਤਾਂ ਹੈ, ਵਿੱਚ ਘੁੰਮਣਾ ਸੌਖਾ
ਹਾਂ, ਆਹ ਉਹ ਸਿਰੇ ਸੀ ਲਾ ਦੇਣੀ ਆ। ਇੱਧਰਲੇ ਪਾਸੇ ਮੱਕੀ ਬੀਜਣੀ ਆ ਸਾਰੀ।
ਮੱਕੀ ਬੀਜ ਦੇ। ਤੇ ਬਾਅਦ ਚ ਛੋਟੀ ਛੋਟੀ ਵੱਢ ਦੇਣੀ, ਛੇਤੀ ਕਰ, ਛੇਤੀ ਕਰ ਲਾਉਣੇ ਨੂੰ।
ਨਹੀਂ, ਇਹ ਸਭ ਤੇ ਲੇਟ ਲਾਉਣਾ।
ਨਾ, ਪਿਛਲੀ
ਉਹ ਇੰਨੀ ਕਹੋਗੀ ਬਾਪ ਥੋੜੀ ਆ ਫਿਰ।
ਪਿਛਲੀ ਵਾਰੀ ਕਹਿੰਦਾ ਸਭ ਤੋਂ ਲੇਟ ਲਾਉਣਾ, ਪਹਿਲਾਂ ਤਾਂ ਲਾਤਾ, ਇਹ ਲਾਤਾ।
ਸਾਰੇ ਤਾਂ ਲਾ ਕੇ ਲਾਇਆ ਬਾਈ ਇਹ।
ਆਹੋ, ਫਿਰ 28, 30 ਤਰੀਕ ਨੂੰ ਲਾਤਾ।
ਹਾਂ, ਇੱਥੋਂ ਲੇਟ ਕਰਨਾ ਹੁਣ। ਕਾਹਤੇ?
ਹਫ਼ਤੇ ਨਹੀਂ ਲੇਟ ਹੋਣਾ।
ਹਾਂ, ਇੱਕ ਦੂਜੇ ਨੂੰ ਦੇਖ ਕੇ ਆਪਣਾ
5 ਤਰੀਕ ਆਉਣੀ ਆ, ਸਭ ਤੇ ਮੂਹਰੇ ਭੱਜਣਾ।
ਅਸੀਂ ਤਾਂ ਤਿਆਰੀ ਆ ਸਾਡੀ ਤਾਂ ਪਨੀਰੀ ਬੀਜਣ ਦੀ।
ਬੀਜ ਦੇ, ਮੈਂ ਕਿਹਾ ਤੈਨੂੰ ਫੜਿਆ।
ਹਾਂ, ਸਾਡੀ 5-4 ਦਿਨ ਬਾਅਦ ਤਿਆਰੀ ਆ, 5 ਕਿੱਲੇ ਦੀ ਬੀਜ ਦੇਣੀ ਅਸੀਂ।
ਉਹ ਹਿਸਾਬ ਕਾ ਬੀਜੀ ਵੀ ਜਿਹੜੇ ਹਿਸਾਬ ਕਾ ਜੀਰੀ ਲਾਉਣੀ ਆ ਬਸ।
ਉਹੀ ਹਿਸਾਬ ਨਾਲ ਬੀਜਣੀ ਹੈ, ਜਿਹੜਾ ਮੈਂ ਗੰਨਾ ਲਾਉਣਾ ਉਹ ਪਹਿਲਾਂ ਬੀਜ ਦੇਣੀ, ਬਾਕੀ ਲੇਟ ਬੀਜਣੀ ਹੈ। 5-5, 7-7 ਦਿਨ ਦਾ ਫਰਕ ਰੱਖ ਕੇ।
ਜਵੀ ਲਾਉਣੀ ਉੱਥੇ?
ਹਾਂ, ਜਵੀ ਬੀਜਣੀ ਜਿਹਨਾਂ ਮਾ ਗੰਨਾ ਲਾਉਣਾ।
ਕਿਹੜੀ ਵੈਰਾਈਟੀ ਲਾਉਣੀ?
ਕਿਹੜੀ? ਆਹ 26 ਲਾਉਣੀ ਹੈ।
26 ਗੇਤੀ ਝਾੜ ਘੱਟ ਜਾਣੀ।
ਜਾਂ ਝਾੜ ਘੱਟ ਜੂਗਾ, ਜਵੀ ਵੀ ਲੱਗ ਜਾਣੀ। 28 ਤਾਂ ਨਿਕਲੂਗੀ ਉਹ। ਹੈ ਕਿ ਨਹੀਂ? ਠੀਕ ਹੈ ਜੀ।
ਵਧੀਆ ਵੀ ਨਿਕਲ
ਹੋਰ ਕਿਹੜੀ ਆ ਫਿਰ? 1509 ਆ ਇੱਕ।
ਉਹ ਤਾਂ ਬਾਸਮਤੀ ਆ।
ਉਹ ਫਿਰ ਬਾਸਮਤੀ ਮਾ ਆ ਗਈ। ਹੈ ਕਿ ਨਹੀਂ? 15 ਠੀਕ ਹੈ। ਇੰਨੀ ਵੀ ਅਗੇਤੀ ਨਹੀਂ ਲਾਉਣੀ ਹੈਗੀ। 5-7 ਦਿਨ ਤੇ ਬੀਜੂਗੇ ਜਾਂ।
10 ਤਰੀਕ ਨੂੰ ਪਨੀਰੀ ਬੀਜੂਗਾ।
ਹਾਂ।
ਅਗਲੀ 5 ਤਰੀਕ ਨੂੰ ਲੱਗ ਜਾਣੀ ਹੈ।
ਚਲੋ ਠੀਕ ਹੈ। ਅਗੇਤੀ ਤਾਂ 5 ਕਿੱਲੇ ਲਾਉਣਾ, ਉਹ ਤਾਂ ਲਾਉਂਗਾ ਹੀ ਮੈਂ। 5 ਤੇ ਬੀਜਣੀ ਹੈ।
ਚੱਲ ਦੇਖ ਲੈ ਆਪਣੇ।
10 ਨੂੰ ਲਾਈਟ ਆਉਣੀ ਹੈ।
10 ਨੂੰ ਖਰੇ 5 ਨੂੰ ਆਪਣੇ।
5 ਨੂੰ ਹੈ।
5 ਨੂੰ।
ਬਸ ਫਿਰ।
ਜਿਹੜੀ ਅਸਲ 'ਚ ਇਹ ਹੈ ਨਾ 26 ਆ, ਅਸਲ 'ਚ ਜਿਹਦਾ ਪ੍ਰੋਪਰ ਝਾੜ ਲੈਣਾ, ਫਿਰ ਤਾਂ ਪਹਿਲੀ ਦੇ ਗੇੜ 'ਚ ਚੰਗੀ ਰਹਿੰਦੀ ਆ। ਜੇ ਮਾੜਾ ਮੋਟਾ ਘੱਟ ਲੈਣਾ ਪ੍ਰਧਾਨ ਵਾਂਗੂ ਤਾਂ 10-12 ਤਰੀਕ ਤੱਕ ਵੀ ਚਾਹੀਦੀ।
ਉਹ ਫਿਰ ਆਏ ਸਾਨੂੰ ਗੰਨੇ
ਹੁਣ ਪ੍ਰਧਾਨ ਗੰਨਾ ਯਾਰ, ਪ੍ਰਧਾਨ ਨਾਲ ਵੀ ਤੂੰ ਅਗੇਤੀ ਜੇ ਵੀ ਬੀਜ ਲੂੰ, ਪ੍ਰਧਾਨ 12-13 ਤਰੀਕ ਨੂੰ ਬੀਜਦਾ ਹੁੰਦਾ, 15 ਨੂੰ। ਤੇਰੇ ਸਾਹਮਣੇ ਦੇਖ ਲੈ, ਹਰੇਕ ਵਾਰੀ ਉਹ ਪਹਿਲਾਂ ਵੱਢ ਕੇ ਇੱਥੇ ਗਰਾ ਲਾ ਕੇ ਰੱਖਦਾ।
ਤੇਰੇ ਯਾਰ ਨੇ ਬੀਜਤੀ।
ਕਾਹਨੂੰ ਬੀਜੀ ਹੈ, ਪੁਰਾਣੀ ਵੀਡੀਓ ਲਾਈ ਜਾਂਦਾ।
ਅੱਛਾ। ਆਹ ਬੀਜਤੀ ਪ੍ਰਧਾਨ ਨੇ ਪਨੀਰੀ।
ਪੁਰਾਣੀਆਂ ਵੀਡੀਓ ਪਾਈ ਜਾਂਦਾ।
ਆਪਾਂ ਵੀ ਪਾ ਦਈਏ ਫਿਰ।
ਹੋਰ ਕਿਆ।
ਹੈਲੋ। ਆਉਂਦਾ, ਆਉਂਦਾ। ਹੈ ਬਾਈ।
ਸੁਣ ਲਾ ਉਹਦੀ।
ਹਾਂ।
ਠੰਡਾ ਪਿਲਾ ਦੇ ਕਹਿੰਦਾ।
ਠੰਡਾ ਪਿਲਾ ਦੇਵਾਂ। ਛੋਟੀਆਂ ਬੋਤਲਾਂ ਉਹਦੇ ਪਾ ਹੁਣ। ਪਿਲਾ ਦਿੰਦਾ।
ਥੋੜੀ ਜਿੱਪ ਖਰਾਬ ਹੋ ਗਈ। ਲੈ।
ਲਿਆਵਾਂ ਠੰਡਾ ਫਿਰ ਹੁਣ। ਕਿਹੜਾ ਪੀਣਾ ਭਾਈ ਤੁਸੀਂ?
ਆ ਵੀ ਟੁੱਟ
ਪੀਣਾ ਨਹੀਂ? ਤੈਂ ਪੀਣਾ ਨਹੀਂ? ਤੈਂ?
ਇਹਨੂੰ ਕਿਹੜਾ ਸੁਣਿਆ, ਪੁੱਛ ਲੈ।
10-10 ਵਾਲੀ ਲਿਆਵਾਂ ਤੂੰ?
ਕਹਿੰਦਾ ਪੁੱਛ ਇਹਨੂੰ।
ਜੀਰਾ, ਜਲ ਜੀਰਾ ਲਿਆਵਾਂ?
ਕਹਿੰਦਾ ਪੁੱਛ ਇਹਨੂੰ, ਸੁਣਿਆ।
ਸੁਣ ਗਿਆ।
ਪੁੱਛ।
ਪੀਣਾ ਹੈ?
हाँ जी, ले आना 10 वाले।
ਹੈਂ?
हाँ जी, पीना है।
ਤੈਨੂੰ ਨਹੀਂ ਸੁਣਿਆ।
ਕਿਆ ਪੀਣਾ ਹੈ?
ओ ठंडे।
ਠੰਡਾ ਸੁਣਦਾ ਤਾਂ ਹੈਗਾ, ਇਹ ਵਾਰੀ ਤਾਂ ਸੁਣ ਗਿਆ, ਉਹ ਦੇਖਦਾ।
ਇਹਦਾ ਮਤਲਬ ਕੰਮ ਦੀ ਗੱਲ ਸੁਣਦੀ ਨਹੀਂ ਸੁਣਦੀ।
ਆ ਲਿਆ ਬਾਤ।